ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਵਾਢੀ ਤੋਂ ਬਾਅਦ ਮੂੰਗੀ ਤੇ ਮੱਕੀ ਦਾ ਏਰੀਆ ਲੱਗਣਾ ਹੈ ਤੇ ਉਸ ਤੋਂ ਉਪਰੰਤ ਬਾਅਦ ਜਿਹੜੀ ਝੋਨੇ ਦੀ ਤਿਆਰੀ ਹੋ ਜਾਣੀ ਹੈ। ਜੂਨ ਦੇ ਵਿੱਚ ਲੌਂਗ ਟਾਈਮ ਦੀਆਂ ਕਿਸਮਾਂ ਦੀ ਲਵਾਈ ਹੁੰਦੀ ਹੈਗੀ ਆ ਤੇ ਜੁਲਾਈ ਦੇ ਵਿੱਚ ਮੀਡੀਅਮ ਤੇ ਲੇਟ ਕਿਸਮਾਂ ਦੀ ਜਿਹੜੀ ਲਵਾਈ ਹੁੰਦੀ ਹੈਗੀ, ਟਰਾਂਸਪਲਾਂਟ ਹੁੰਦੀ ਹੈਗੀ ਆ। ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ ਡਿਮਾਂਡ ਵਾਲੀ ਪਰਮਲ ਕਿਸਮ, ਜੋ ਪਿਛਲੇ ਸਾਲ ਮਾੜੇ ਮੌਸਮ ਦੇ ਵਿੱਚ 85 ਮਣ 90 ਮਣ ਤੱਕ ਵੈਰਾਈਟੀ ਨੇ ਜੋ ਝਾੜ ਦਿੱਤਾ ਹੈਗਾ ਤੇ ਕਿਸਾਨਾਂ ਦੀ ਕਾਫੀ ਵੈਰਾਈਟੀ ਦੀ ਡਿਮਾਂਡ ਵੀ ਹੈਗੀ ਹੈ, ਕਿਉਂਕਿ ਇਸ ਸਾਲ ਬਾਈ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਜੇ ਕਿਸੇ ਕਿਸਾਨ ਦੇ ਕੋਲ ਜਾਂ ਕਿਸੇ ਵਧੀਆ ਵਿਸ਼ਵਾਸ ਪਾਤਰ ਦੁਕਾਨਦਾਰ ਦੇ ਕੋਲ ਤੁਹਾਨੂੰ ਬੀਜ ਮਿਲ ਗਿਆ ਤਾਂ ਠੀਕ ਹੈ, ਨਹੀਂ ਵੈਰਾਈਟੀ ਤੋਂ ਬਾਈ ਦੇਖੋ ਪਿੱਛੇ ਹਟ ਜਾਓ, ਹੈ ਨਾ। ਮੈਂ ਵੈਰਾਈਟੀ ਬਾਰੇ, ਵੈਰਾਈਟੀ ਦੇ ਗੁਣਾਂ ਬਾਰੇ, ਵੈਰਾਈਟੀ ਦੇ ਝਾੜ ਬਾਰੇ ਤੇ ਪੂਰੀ ਪ੍ਰੋਪਰ ਗੱਲਬਾਤ ਕਰਨੀ ਹੈਗੀ। ਪਿਛਲੇ ਸਾਲਾਂ ਦੇ ਮੁਕਾਬਲੇ ਵੀ ਵੈਰਾਈਟੀ ਵਧੀਆ ਰਹੀ, ਮੇਰੇ ਕਾਫੀ ਪਿੰਡਾਂ ਦੇ ਵਿੱਚ ਕਿਸਾਨ ਭਰਾ ਇਸ ਕਿਸਮ ਨੂੰ ਲਾਉਂਦੇ ਹੈਗੇ ਆ। ਮੈਂ ਗੱਲਬਾਤ ਕਰਨੀ ਹੈਗੀ ਆ ਪੰਜਾਬ NO 1 ਕਿਸਮ ਦੀ, ਜੋ ਪੰਜਾਬ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਇਸ ਕਿਸਮ ਦੀ ਜੋ ਮੰਗ ਹੈਗੀ ਆ, ਜੋ ਡਿਮਾਂਡ ਹੈਗੀ ਆ, ਕਿਉਂਕਿ ਪਿਛਲੇ ਸਾਲ ਜਿਹੜੇ ਕਿਸਾਨ ਭਰਾਵਾਂ ਨੇ ਪਹਿਲਾਂ ਕਿਸੇ ਨੇ PR 18 ਲਾ ਕੇ ਦੇਖ ਲਈ, ਕਿਸੇ ਨੇ ਪੀਲੀ ਸ਼ਾਹ ਲਾ ਕੇ ਦੇਖ ਲਈ, ਉਹਨਾਂ ਵਾਹਣਾਂ ਦੇ ਵਿੱਚ ਕਹਿਣ ਦਾ ਮਤਲਬ ਚੰਗੀਆਂ ਤੋਂ ਚੰਗੀਆਂ ਵੈਰਾਈਟੀਆਂ ਸੀ ਜਿਹੜੀ ਉਹ ਕਾਮਯਾਬ ਨਹੀਂ ਹੋਈਆਂ। ਉਸ ਵੈਰਾਈਟੀ ਨੂੰ ਕਿਸਾਨ ਭਰਾਵਾਂ ਨੇ ਲਾਇਆ, ਕਿਸਾਨਾਂ ਦਾ ਦੇਖੋ ਮਨ ਜਿਹੜਾ ਖੁਸ਼ ਹੋ ਗਿਆ ਵੀ ਯਾਰ ਵੀ ਇਸ ਵੈਰਾਈਟੀ ਨੂੰ ਲਾਇਆ ਅਤੇ ਆਪਾਂ ਨੂੰ ਚੰਗਾ ਮੁਨਾਫਾ ਮਿਲਿਆ। ਕਿੰਨੇ ਕੁ ਦਿਨਾਂ ਦੀ ਕਿਸਮ ਹੈਗੀ ਆ, ਪਨੀਰੀ ਕਿੰਨੇ ਦਿਨਾਂ ਦੀ ਹੈਗੀ ਆ, ਵਾਹਣ ਦੇ ਵਿੱਚ ਆਪਣੇ ਕਿੰਨੇ ਕੁ ਦਿਨ ਲੈਂਦੀ ਹੈਗੀ ਆ, ਕਿਹੜੀਆਂ ਕਿਹੜੀਆਂ ਵੈਰਾਈਟੀ ਦੇ ਵਿੱਚ ਬਿਮਾਰੀਆਂ ਆਉਂਦੀਆਂ ਹੈਗੀਆਂ ਨੇ, ਕਮੀਆਂ ਵੈਰਾਈਟੀ ਦੀਆਂ ਦੇਖੋ ਕਿਹੜੀਆਂ ਹੈਗੀਆਂ ਨੇ, ਕਿਉਂਕਿ ਪੰਜਾਬ NO 1 ਵੀਰੇ ਇੱਕ ਪਰਮਲ ਕਿਸਮ ਹੈਗੀ ਆ, ਕਿਸਾਨਾਂ ਦੇ ਵੱਲੋਂ ਇਸ ਕਿਸਮ ਨੂੰ ਜਿਹੜਾ ਜਨਮ ਦਿੱਤਾ ਗਿਆ ਹੈਗਾ। ਅਤੇ ਇਸ ਕਿਸਮ ਦੀ ਜੇ ਗੱਲ ਕਰੀਏ 25 ਤੋਂ 30 ਦਿਨ ਦੀ ਬਾਈ ਪਨੀਰੀ ਅਤੇ ਇਸ ਕਿਸਮ ਦੀ ਜੋ ਟਰਾਂਸਪਲਾਂਟ ਹੁੰਦੀ ਹੈਗੀ ਆ, ਤੁਸੀਂ 25 ਜੂਨ 30 ਜੂਨ ਤੱਕ ਆਰਾਮ ਨਾਲ ਜਿਹੜੀ ਇਹਦੀ ਕਰ ਸਕਦੇ ਹੋ। ਜੁਲਾਈ ਦੇ ਪਹਿਲੇ ਹਫ਼ਤੇ ਤੱਕ ਵੀ ਕਿਸਾਨ ਭਰਾ ਇਹਦੀ ਟਰਾਂਸਪਲਾਂਟਿੰਗ ਕਰਦੇ ਹੈਗੇ ਆ। ਵੈਰਾਈਟੀ ਦੀ ਜਿਹੜੀ ਹਾਈਟ ਹੈਗੀ ਆ ਉਹ ਨੋਰਮਲ ਹਾਈਟ ਹੈਗੀ ਆ। ਇੱਕ ਵੈਰਾਈਟੀ ਦੇ ਵਿੱਚ ਕਮੀ ਹੈਗੀ ਆ, ਇੱਕ ਤਾਂ ਇਹਦੇ ਵਿੱਚ ਯੂਰੀਆ ਵੱਧ ਨਾ ਪਏ, ਜੇ ਯੂਰੀਆ ਵੱਧ ਪੈ ਗਈ ਫਿਰ ਵੈਰਾਈਟੀ ਦੇ ਵਿੱਚ ਪਟਾਕਾ ਮਾਰਨ ਦੀ ਸਮੱਸਿਆ, ਜਿਹੜੀ ਕਾਲਸੀ ਬਣ ਜਾਂਦੀ ਦਾਣੇ ਦੀ, ਉਹ ਸਮੱਸਿਆ ਜਿਹੜੀ ਖੜ੍ਹੀ ਹੋ ਜਾਂਦੀ ਹੈ। ਅਤੇ ਦੂਸਰੀ ਗੱਲ, ਲਾਸਟ ਸਪਰੇਅ ਬਾਈ ਜਿਹੜੀ ਕਰਦੇ ਆ ਨਾ, ਉਦੋਂ ਇਹ ਪੈਰਾਂ ਨੂੰ ਬੜਾ ਖਾਂਦੀ ਆ ਥੋੜ੍ਹੀ ਜਿਹੀ ਨਾ, ਇਹ ਚੀੜੀ ਆ ਥੱਲੋਂ, ਕਿਉਂਕਿ ਮੇਰਾ ਦੱਸਣ ਦਾ ਮਤਲਬ ਇਹ ਹੈਗਾ ਕਿਉਂਕਿ ਵੈਰਾਈਟੀ ਦੇ ਬਾਰੇ ਜਾਣਕਾਰੀ ਮੈਂ ਦੇਣਾ ਹੈਗਾ, ਕੋਈ ਮੈਂ ਦੇਖੋ ਇਹ ਨਹੀਂ ਕਹਿੰਦਾ ਵੀ ਤੁਸੀਂ ਵੈਰਾਈਟੀ ਇਸੇ ਨੂੰ ਹੀ ਲਾਓ, ਕਿਉਂਕਿ ਜਦੋਂ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਆ, ਸੋਸ਼ਲ ਮੀਡੀਆ 'ਤੇ ਪੋਸਟ ਵਗੈਰਾ ਪੈਂਦੀ ਹੈਗਾ, ਕਿਸਾਨਾਂ ਦਾ ਚੰਗਾ ਰਿਸਪੌਂਸ ਇਸ ਕਿਸਮ ਦਾ ਆਉਂਦਾ ਹੈਗਾ। ਅਤੇ 25 ਤੋਂ ਦਿਨ ਦੀ ਪਨੀਰੀ ਹੁੰਦੀ ਹੈ ਅਤੇ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਟਾਈਮ ਦੇ ਨਾਲ ਲਾ ਕੇ ਤੁਸੀਂ ਟਾਈਮ ਦੇ ਨਾਲ ਕਣਕ ਬੀਜ ਸਕਦੇ ਹੋ। ਟਾਈਮ ਦੇ ਨਾਲ ਕਹਿਣ ਦਾ ਮਤਲਬ ਝੋਨਾ ਵੱਢ ਕੇ ਕਣਕ ਤੁਹਾਡੀ ਬੀਜੀ ਜਾਣੀ ਹੈਗੀ ਆ।
ਵੈਰਾਈਟੀ ਦੀ ਹਾਈਟ ਜਿਹੜੀ ਨੋਰਮਲ ਹੈਗੀ ਆ, ਦਾਣਾ ਵੈਰਾਈਟੀ ਦਾ ਐਨ ਪੂਰਾ ਚਮਕਦਾਰ ਹੈਗਾ, ਵਜਨਦਾਰ ਜੋ ਵੱਲੀਆਂ ਹੈਗੀਆਂ ਨੇ, ਵੈਰਾਈਟੀ ਇਕਸਾਰ ਨਿਸਾਰਾ ਲੈਂਦੀ ਹੈਗੀ ਆ। ਕੋਈ ਇਹਦੇ ਵਿੱਚ ਬਾਹਲੇ ਫੰਗੀਸਾਈਡ ਕਰਨ ਦੀ ਲੋੜ ਨਹੀਂ। ਪਿਛਲੇ ਸਾਲ ਇਸ ਵੈਰਾਈਟੀ ਦੇ ਵਿੱਚ ਤੇਲੇ ਦੀ ਵੀ ਸਮੱਸਿਆ ਘੱਟ ਆਈ, ਕਿਉਂਕਿ ਜਿਹੜੇ ਕਿਸਾਨ ਭਰਾਵਾਂ ਦੇ ਆਮ ਕਿਸਮਾਂ 70 ਮਣ 80 ਮਣ ਹੁੰਦੀਆਂ ਸੀ, ਕਿੱਲੇ ਦੇ ਵਿੱਚੋਂ 90-90 ਗੱਟੇ ਭਰਨ ਦਾ ਰਿਕਾਰਡ ਵੀ ਮੇਰੇ ਜਿਹੜਾ ਕੋਲ ਹੈਗਾ। ਜੇ ਕੋਈ ਕਿਸਾਨ ਕਹੇ ਤਾਂ ਮੈਂ ਐਡਰੈਸ ਵੀ ਦੇ ਦੂੰਗਾ ਕਿਸਾਨ ਦਾ, ਕਿਉਂਕਿ ਕਿਸਾਨਾਂ ਨੇ ਬੀਜ ਰੱਖੇ ਥੋੜ੍ਹਾ ਥੋੜ੍ਹਾ ਹੈਗਾ ਅਤੇ ਕੁਛ ਕੁ ਫਾਰਮਾਂ ਨੇ ਬੀਜ ਵੀ ਵੇਚਿਆ ਸੀਗਾ। ਜਿਵੇਂ ਆਹਲੂਵਾਲੀਆ ਆਪਣਾ ਇੱਧਰ ਗੋਬਿੰਦਗੜ੍ਹ ਜੇਜੀਆਂ ਫਤਿਹ ਲਹਿਰੇ ਗਾਗੇ ਦੇ ਕੋਲ ਪਿੰਡ ਹੈਗਾ, ਉਹਨਾਂ ਬਾਈ ਨੇ ਜਿਹੜਾ ਉਹ ਸੀਡ ਵੇਚਿਆ ਸੀਗਾ। ਪਰ ਅੱਜ ਦੀ ਘੜੀ ਬਾਈ ਕਹਿੰਦਾ ਬਾਈ ਸੀਡ ਸਾਡੇ ਕੋਲ ਖਤਮ ਹੈਗਾ, ਅਗਲੇ ਸਾਲ ਮਲਟੀਪਲਾਈ ਕਰਕੇ ਜਿਹੜਾ ਬੀਜ ਨੂੰ ਅਸੀਂ ਹੋਰ ਤਿਆਰ ਕਰਾਂਗੇ। ਜੇ ਕਿਸੇ ਕਿਸਾਨ ਦੇ ਕੋਲ ਬੀਜ ਇਹ ਹੈਗਾ ਤਾਂ ਆਪਣੇ ਕਿਸਾਨਾਂ ਨੂੰ ਤੁਸੀਂ ਬੀਜ ਦੇ ਵੀ ਸਕਦੇ ਹੋ, ਅਤੇ ਜੇ ਬਾਈ ਕਿਸੇ ਤੋਂ ਬੀਜ ਲੈ ਰਹੇ ਹੋ ਤਾਂ ਵਧੀਆ ਵਿਸ਼ਵਾਸ ਪਾਤਰ ਕਿਸਾਨ ਤੋਂ ਜਿਹੜਾ ਤੁਸੀਂ ਬੀਜ ਲਓ। ਮੈਂ ਕਹਿੰਦਾ ਵੀ ਕਿਸਮ ਬੜੀ ਵਧੀਆ ਹੈਗੀ ਆ, ਕੋਈ ਬਾਹਲਾ ਚੰਗਾ ਪਾਣੀ ਵੀ ਨਹੀਂ ਮੰਨਦੀ, ਬਾਹਲੇ ਮਾੜੇ ਪਾਣੀ ਦੇ ਵਿੱਚ ਵੀ ਨਾ ਲਓ। ਕਹਿਣ ਦਾ ਮਤਲਬ ਜਿੱਥੇ ਤੁਹਾਡੀਆਂ ਪਹਿਲਾਂ ਪਰਮਲ ਕਿਸਮਾਂ ਹੋ ਗਈਆਂ, 26 ਕਿਸਮ ਹੁੰਦੀ ਹੈ, 131 ਕਿਸਮ ਹੁੰਦੀ ਹੈ, ਪੀਲੀ ਪੂਸ਼ਾ ਕਿਸਮ ਹੁੰਦੀ ਹੈ, ਪੂਸ਼ਾ 44 ਕਿਸਮ ਹੁੰਦੀ ਹੈ, ਉੱਥੇ ਇਸ ਕਿਸਮ ਨੂੰ ਤੁਸੀਂ ਲਾ ਕੇ ਦੇਖਿਓ, ਕਿਸਮ ਦੇ ਕਰੈਕਟਰ ਬਾਰੇ ਤੁਹਾਨੂੰ ਪਤਾ ਲੱਗੇਗਾ, ਕਿਉਂਕਿ ਕਿਸਮ ਬੜੀ ਸੋਹਣੀ ਹੈ। ਜਦੋਂ ਕਿਸਮ ਦੀਆਂ ਮੁੰਜਰਾਂ ਦੇ ਵਿੱਚ ਦਾਣੇ ਬਣ ਜਾਂਦੇ ਆ, ਬੱਲੀ ਐਨ ਝੁੱਕ ਜਾਂਦੀ, ਫਿਰ ਜੀ ਲੱਗਣ ਲਾਉਂਦੀ ਯਾਰ ਵੀ ਹਾਂ ਠੀਕ ਹੈ। ਵੀ ਕਹਿਣ ਦਾ ਮਤਲਬ ਉੱਪਰ ਅੰਨ ਹੀ ਅੰਨ ਹੁੰਦਾ ਹੈਗਾ, ਕਿਉਂਕਿ ਜਿਵੇਂ ਮੇਰੇ ਪਿੰਡ ਦੋਦੜੇ ਦੇ ਵਿੱਚ ਵੀ ਕਾਫੀ ਕਿਸਾਨ ਭਰਾ ਲਾਉਂਦੇ ਹੈਗੇ ਆ, ਮੇਰੇ ਗੁਆਂਢੀ ਪਿੰਡ ਰੱਲੀ ਦੇ ਵਿੱਚ ਕਾਫੀ ਕਿਸਾਨ ਭਰਾ ਕਾਫੀ ਸਾਲਾਂ ਤੋਂ ਜਿਹੜੀ ਕਿਸਮ ਨੂੰ ਲਾ ਰਹੇ ਹੈਗਾ। ਮਾੜੇ ਤੋਂ ਮਾੜੇ, ਮਾੜੀ ਤੇ ਮਾੜੇ ਪਾਣੀ ਦੇ ਵਿੱਚ ਵੈਰਾਈਟੀ ਨੇ ਵਧੀਆ ਕਿਸਾਨਾਂ ਦਾ ਦੇਖੋ ਸਾਥ ਦਿੱਤਾ। ਰੇਤਲੀਆਂ ਜ਼ਮੀਨਾਂ ਦੇ ਵਿੱਚ ਵੀ ਕਾਮਯਾਬ ਜਿਹੜੀ ਵੈਰਾਈਟੀ ਹੈਗੀ ਆ, ਉਹਨਾਂ ਕਿਸਾਨਾਂ ਦੇ ਵੀ 80 ਮਣ 85 ਮਣ ਤੱਕ ਇਹ ਕਿਸਮ ਵਧੀਆ ਜਿਹੜਾ ਝਾੜ ਦੇ ਕੇ ਜਾਂਦੀ ਹੈਗੀ ਆ। ਅਤੇ ਜਿਹੜੇ ਕਿਸਾਨ ਭਰਾ ਲਾਉਣੇ ਚਾਹੁੰਦੇ ਹਨ, ਬੇਝਿਜਕ ਹੋ ਕੇ ਇਸ ਕਿਸਮ ਨੂੰ ਲਾ ਸਕਦੇ ਹਨ। ਜੇ ਕਿਸੇ ਫਰਮ ਤੋਂ ਬੀਜ ਮਿਲਦਾ ਤਾਂ ਬੇਝਿਜਕ ਹੋ ਬੀਜ ਲੈ ਲਓ, ਪਰ ਡੁਪਲੀਕੇਟ ਬੀਜ ਲੈਣ ਤੋਂ ਬਈ ਚੱਲਿਓ, ਕਿਉਂਕਿ ਮੈਂ ਤੁਹਾਨੂੰ ਬਿਮਾਰੀਆਂ ਬਾਰੇ, ਵੈਰਾਈਟੀ ਦੀ ਖਾਦ ਖੁਰਾਕ ਬਾਰੇ, ਵੈਰਾਈਟੀ ਦੇ ਦਿਨਾਂ ਬਾਰੇ, ਹੈ ਨਾ, ਕਦੋਂ ਆਪਾਂ ਮੰਨ ਲਾ ਕਿੰਨੇ ਦਿਨ ਦੀ ਪਨੀਰੀ ਲਾਉਣੀ ਹੈਗੀ, ਉਸ ਕਿਸਮ ਬਾਰੇ ਦੱਸਿਆ ਹੈਗਾ। ਬੇਝਿਜਕ ਹੋ ਕੇ ਤੁਸੀਂ ਲਾਓ, ਥੋੜ੍ਹਾ ਥੋੜ੍ਹਾ ਟਰਾਇਲ ਕਰਕੇ ਦੇਖ ਲਓ, ਦੋ ਦੋ ਤਿੰਨ ਤਿੰਨ ਕਿੱਲੇ ਲਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਣਾ ਵੀ ਵੈਰਾਈਟੀ ਦੇ ਵਿੱਚ ਕਿੰਨੀ ਕੁ ਜ਼ਿਆਦਾ ਝਾੜ ਦੇਣ ਦੀ ਸਮਰੱਥਾ ਹੈਗੀ ਆ। ਤਾਂ।